ਅੱਜ ਚੱਲੇ ਆਂ ਵਿਆਹ ਤੇ, ਆਪਣਾ ਫਰੈਂਡ ਆ ਪੰਮਾ। ਜਾਨੂੰ ਨਾਨਕੇ ਜਾਏ ਨੇ, ਇੱਥੇ ਨਾਨਕੇ ਨਾਲ ਹੀ ਨੇ, 3 ਕੁ ਕਿਲੋਮੀਟਰ ਤੇ ਪੈਲਸ ਦੇ ਮੰਨ ਲਓ ਸਾਹਮਣੇ ਹੀ ਆ ਪਿੰਡ। ਦੋਨੇ ਪਾਸੇ ਸੋਨਾ ਹੀ ਸੋਨਾ ਚਮਕਦਾ, ਜਿਵੇਂ ਮੰਨ ਲਓ ਆਪਾਂ ਸੋਨੇ ਦੀ ਖਾਨ 'ਚ ਨਹੀਂ ਫਿਰਦੇ ਹੁੰਦੇ। ਸਭ ਤੋਂ ਪਹਿਲਾਂ ਪੁਰਾਣੇ ਘਰ ਇੱਥੇ ਸੀ। ਆਹ ਇੱਕ ਗੇਟ, ਇਹਦੇ ਅੰਦਰ ਪੰਜੇ ਘਰ ਇਹਦੇ ਅੰਦਰ ਸੀ। ਹਨੇਰ ਨੇ ਤਹਿ ਤੋੜਤੀ, ਇੰਨੀ ਜ਼ਿਆਦਾ ਹਨੇਰੀ ਚੱਲਦੀ ਆ ਨਾ। ਬਾਹਰ ਤਾਂ ਵੈਸੇ ਦੀਂਹਦਾ ਵੀ ਨਹੀਂ ਹੋਣਾ, ਕੋਈ ਲਾਈਟ ਵੀ ਹੈ ਨਹੀਂ। ਸਮਾਂ ਹੋ ਗਿਆ 10 ਕੁ ਵਜੇ ਦਾ। ਹੁਣ ਦੱਸ ਇੱਧਰ ਆਸਤਾ ਦਾ ਟਾਈਮ ਕਿੰਨੇ ਵਜੇ ਦਾ ਕੱਲ੍ਹ ਨੂੰ?
ਆਸਤਾ ਦਾ 3 ਵਜੇ ਦਾ।
ਦੁਪਹਿਰ ਦਾ ਕਿ ਤੜਕੇ ਦਾ?
ਤੜਕੇ 3 ਵਜੇ।
ਤੜਕੇ 3। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਅੱਜ ਚੱਲੇ ਆਂ ਵਿਆਹ ਤੇ, ਆਪਣਾ ਫਰੈਂਡ ਆ ਪੰਮਾ, ਪੰਮੇ ਦੇ ਬ੍ਰਦਰ ਦੀ ਮੈਰਿਜ ਆ, ਅਮਰੀਕਾ ਤੋਂ ਆਇਆ ਹੋਇਆ। ਪਹਿਲਾਂ ਪੰਮੇ ਦਾ ਸੀਗਾ, ਮਹੀਨਾ ਕੁ ਪਹਿਲਾਂ ਹੋ ਗਿਆ, ਡੇਢ ਕੁ ਮਹੀਨਾ ਹੋ ਗਿਆ, ਤੇ ਹੁਣ ਵਾਰੀ ਆ ਗਈ ਉਹਦੇ ਬ੍ਰਦਰ ਦੀ। ਉਹ ਸਾਹਮਣੇ ਕੰਮ ਰੈਡੀ ਹੋਇਆ ਹੋਇਆ। ਮੈਂ ਆ ਕੇ ਬਾਹਰ ਗੱਡੀ 'ਚ ਬਹਿ ਗਿਆ, ਮੈਂ ਕਿਹਾ ਅੰਦਰ ਹੁਣ ਤਿਆਰੀ ਆ ਵੀ ਉੱਥੇ ਹੀ ਕਰਨਾ। ਇੱਕ ਰਾਹ ਇਹਨਾਂ ਦਾ ਕੱਚਾ ਦਿਖਾਉਣਾ ਤੁਹਾਨੂੰ, ਦੇਖੋ ਭੁੱਬਲ ਬਹੁਤ ਉੱਡਦੀ ਆ। ਆਹ ਦੇਖੋ, ਸੂਏ ਦੇ ਨਾਲ ਨਾਲ ਘਰ ਆ, ਸੂਆ ਜਾਂਦਾ, ਸੂਏ ਦੀ ਪੰਧੀ ਆ। ਤੇ ਮੈਂ ਕਿਹਾ ਦਿਖਾਈਏ, ਅੱਜ ਤੁਹਾਨੂੰ ਵਿਆਹ ਦਿਖਾਉਣੇ ਆ। ਜਾਣਾ ਖੰਨੇ ਕੋਲੇ ਪੈਲਸ ਆ। ਉਹ ਸਾਹਮਣੇ ਆ ਰੈਡੀ ਆ ਕੰਮ ਸਾਰਾ, ਗੱਡੀ ਗੁੱਡੀ ਸਜਾਈ ਖੜੀ ਆ, ਓਕੇ ਦੀ ਰਿਪੋਰਟ ਕੰਮ। ਪੈਲਸ ਜੱਦੇ ਪਹੁੰਚੇ ਆ, ਦੂਜੀ ਤੀਜੀ ਵਾਰੀ ਕੌਫੀ ਪੀਣ ਲੱਗ ਗਏ। ਹਜੇ ਉਹ ਆਨੰਦ ਕਾਰਜ ਕਰਾਉਣ ਗਏ ਨੇ ਪੰਮੇ ਹੋਣੀ। ਮੇਰੇ ਨਾਲ ਇਹਨਾਂ ਦੇ ਉਹ ਰਿਸ਼ਤੇਦਾਰ ਸੀਗੇ ਇੱਕ ਅੱਧਾ, ਤੇ ਬਾਕੀ ਦੋ ਤਿੰਨ ਜਣੇ ਪਿੰਡ ਦੇ ਸੀ, ਚਾਰ ਕੁ ਜਣੇ ਸੀਗੇ ਨਾਲ ਮੇਰੇ ਬਹਿ ਕੇ ਆਏ ਜਿਹੜੇ। ਉਹ ਕਹਿੰਦੇ ਬਾਈ ਆਪਾਂ ਪੈਲਸ ਹੀ ਚੱਲਦੇ ਆਂ। ਬਸ ਗਿਣਵੇਂ ਚੁਣਵੇਂ ਜਿਹੇ ਬੰਦੇ ਆਏ ਆ ਹਜੇ, ਬਾਕੀ ਸਾਰੇ ਹੀ ਗਿਣਵੇਂ ਚੁਣਵੇਂ ਆ। ਤੁਹਾਨੂੰ ਦਿਖਾਉਣਾ, ਖਾਲੀ ਪਿਆ ਪੈਲਸ। ਵੱਧ ਤੋਂ ਵੱਧ ਇੱਥੇ 20, 25 ਕੁ, 30 ਕੁ ਬੰਦੇ ਹੋਣਗੇ ਸਾਰੇ। ਦਿਖਾਉਣਾ ਤੁਹਾਨੂੰ ਮੈਂ। 12:30 ਦਾ ਸਮਾਂ ਹੋ ਗਿਆ, ਪੈਲਸ ਪਹੁੰਚ ਗਏ। ਹਜੇ ਆਰਕੈਸਟਰਾ ਵਾਲੇ ਵੀ ਹੁਣੇ ਹੀ ਆਏ ਨੇ ਆ, ਸੈਟਿੰਗ ਸੂਟਿੰਗ ਕਰਦੇ ਆ। ਮੈਂ ਵਿਆਹ ਤੇ ਵੀ ਕੋਈ ਰੂੰਆਂ ਧੂੰਆਂ ਨਹੀਂ ਹਜੇ, ਕੰਮ ਠੰਡਾ ਹੀ ਆ। ਇੱਕ ਤਾਂ ਜਿਵੇਂ ਇਕੱਠ ਘੱਟ ਆ, ਬਰਾਤ ਵੀ ਗਿਣਵੇਂ ਚੁਣਵੇਂ, ਮੰਨ ਕੇ ਚਲੋ 8-10 ਕੁ ਗੱਡੀਆਂ ਹੀ ਨੇ, ਤੇ ਕੁੜੀ ਵਾਲੇ ਵੀ ਥੋੜ੍ਹੇ ਹੀ ਨੇ। ਸਭ ਤੋਂ ਘੈਂਟ ਮੁੰਡੇ ਕੁੜੀ ਦੀ ਐਂਟਰੀ ਵਾਸਤੇ ਬਣਿਆ ਸਿਸਟਮ ਦਿਖਾਉਣਾ, ਦੇਖੋ ਕਿੰਨਾ ਵਧੀਆ ਬਣਿਆ ਹੈ।
ਇੱਥੋਂ ਦੀ ਐਂਟਰੀ ਹੋਣੀ ਆ। ਵਿਆਹ ਤੇ ਤਾਂ ਹਜੇ ਹੈ ਨਹੀਂ ਸੀ ਕੁਛ, ਮੈਂ ਕਿਹਾ ਚੱਲ ਜਾਨੂੰ ਨਾਨਕੇ ਜਾਇਆ ਨੇ, ਇੱਥੇ ਨਾਨਕੇ ਨਾਲ ਹੀ ਨੇ, 3 ਕੁ ਕਿਲੋਮੀਟਰ ਤੇ ਪੈਲਸ ਦੇ ਮੰਨ ਲਓ ਸਾਹਮਣੇ ਹੀ ਆ ਪਿੰਡ ਗੰਡੂਆਂ, ਨਾਨਕੇ ਮੇਰੇ ਗੰਡੂਆਂ। ਲਿਬੜੇ ਤੋਂ ਵੀ ਜਾਇਆ ਜਾਂਦਾ, ਦਹਿੜੂ ਤੋਂ ਵੀ ਜਾਇਆ ਜਾਂਦਾ। ਉੱਥੇ ਨੂੰ ਚੱਲਿਆ, ਮੈਂ ਕਿਹਾ ਜਾਨੂੰ ਹਜੇ ਵਿਆਹ ਆਨੰਦ ਨੂੰਦ ਕਰਾ ਕੇ ਆਉਂਦਾ, ਕਹਿੰਦੇ ਘੰਟਾ ਅੱਧਾ ਘੰਟਾ ਜੇ ਮੰਨ ਲਓ ਵੀ ਆਨੰਦ ਕਾਰਜ ਹੁੰਦੇ ਨੇ, ਵੀ ਟਾਈਮ ਲੱਗ ਜਾਣਾ। ਮੈਂ ਕਿਹਾ ਚੱਲ ਜਾਨੂੰ ਉੱਥੇ ਜਾਇਆ ਜਾਈਏ, ਇੱਥੇ ਵੀ ਕੀ ਕਰਨਾ, ਕਿਉਂਕਿ ਇੱਕ ਤਾਂ ਬਾਹਲੀ ਹੁਣ ਜਾਣ ਪਛਾਣ ਹੈ ਨਹੀਂ, ਕਿਸੇ ਨੂੰ ਜਾਣਦੇ ਨਹੀਂ ਹੈਗੇ। ਤੇ ਪੰਮੇ ਨਾਲ ਹੀ ਲਿਹਾਜ਼ ਆ ਆਪਣੀ। ਪੰਮਾ ਹੁਣ ਘਰਦਿਆਂ ਨਾਲ ਸਾਰੇ ਉੱਥੇ ਗਏ ਹੋਏ ਨੇ, ਇਧਰ ਨੂੰ ਤਾਂ ਗੁਰਦੁਆਰੇ ਚਲੇ ਆਨੰਦ ਕਾਰਜ ਕਰਾਉਣ ਵਧੀਆ ਰਹਿੰਦੇ। ਪਹਿਲਾਂ ਤੁਹਾਨੂੰ ਕੌਫੀ ਪੀ ਵੀ ਢਿੱਡ ਮਚਾਉਣ ਵਾਲਾ ਕੰਮ ਹੋਇਆ ਹੈ। ਜੁੜੇ ਰਹੋ ਚੈਨਲ ਦੇ ਨਾਲ। ਬਾਕੀ ਵੀਡੀਓ ਯਾਰ ਲਾਈਕ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ, ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਧੰਨਵਾਦ ਆ ਤੁਹਾਡਾ ਬਹੁਤ ਬਹੁਤ। ਫੋਟੋ ਬੜੀ ਘੈਂਟ ਆ ਰਹੀ ਹੈ ਬਈ। ਇਹ ਏਰੀਆ ਵੀ ਜ਼ਿਆਦਾ ਜਿਵੇਂ ਆਲੂ ਵਾਲਾ ਏਰੀਆ ਹੈ, ਦੇਖੋ ਮੱਕੀ ਓ ਮੱਕੀ ਖੜੀ ਆ, ਜਿੱਧਰ ਨੂੰ ਵੀ ਨਿਗਾਹ ਜਾਂਦੀ ਆ ਦੂਰ ਦੂਰ ਤੱਕ ਕਣਕ ਆ ਥੋੜੀ ਜਿਹੀ ਆ, ਮੰਨ ਲਓ ਵਿਚਾਲੇ 10 ਕੁ ਕਿੱਲੇ ਹੋਣਗੇ, ਇਹਦੇ ਉੱਪਰਲੇ ਪਾਸੇ ਪਰਲੇ ਪਾਸੇ ਫੇਰ ਮੱਕੀ ਓ ਮੱਕੀ ਆ। ਇਹ ਏਰੀਆ ਆਲੂਆਂ ਵਾਲਾ ਜ਼ਿਆਦਾ ਆ ਇਹ, ਮੱਕੀ ਦਾ ਵੀ। ਬਾਕੀ ਇੱਧਰ ਜ਼ਮੀਨਾਂ ਦੇ ਠੇਕੇ ਬਹੁਤ ਨੇ। ਮਾਮੇ ਉਹਨਾਂ ਦੀ ਜ਼ਮੀਨ ਵੀ ਮੇਰੇ ਹਿਸਾਬ ਨਾਲ 72-72 ਹਜ਼ਾਰ ਨੂੰ ਚੜੀ ਹੋਈ ਆ। ਤੇ ਹੁਣ 72,000 ਰੁਪਏ ਠੇਕਾ ਬਹੁਤ ਹੁੰਦਾ। ਤਿੰਨ ਫਸਲਾਂ ਲੈਂਦੇ ਇੱਧਰ ਲੋਕ ਸਾਰੇ, ਜਿਵੇਂ ਚੌਲ, ਆਲੂ ਤੇ ਕਣਕ। ਜੇ ਆਲੂ ਲੇਟ ਪੱਟਣੇ ਆ ਤਾਂ ਫਿਰ ਆਲੂਆਂ ਤੋਂ ਬਾਅਦ ਮੱਕੀ, ਫਸਲਾਂ ਤਿੰਨੇ ਹੀ ਹੋ ਜਾਂਦੀਆਂ ਨੇ। ਆਹ ਸਾਹਮਣੇ ਜਿਹੜਾ ਇੱਧਰਲੇ ਪਾਸੇ ਨੂੰ ਦੀਂਹਦਾ, ਉਹ ਟੈਂਕੀ ਬਣੀ ਆ, ਉਹ ਨਾਨਕਿਆਂ ਦਾ ਪਿੰਡ ਆ। ਇੱਥੋਂ ਘਰ ਵੀ ਪਿੰਡ ਵੜਦੇ ਉਰਲੇ ਪਾਸੇ, ਬਾਹਰ-ਬਾਹਰ ਖੱਤਿਆਂ 'ਚ ਘਰ ਨੇ। ਦਿਖਾਉਨੇ ਆ ਤੁਹਾਨੂੰ ਜਾ ਕੇ। ਆਹ ਉਹ ਸਾਹਮਣੇ ਪਿੰਡ ਆ ਨਾਨਕਿਆਂ ਦਾ ਭਾਈ। ਦੋਨੇ ਪਾਸੇ ਸੋਨਾ ਹੀ ਸੋਨਾ ਚਮਕਦਾ, ਜਿਵੇਂ ਮੰਨ ਲਓ ਆਪਾਂ ਸੋਨੇ ਦੀ ਖਾਨ 'ਚ ਨਹੀਂ ਫਿਰਦੇ ਹੁੰਦੇ, ਜਿਵੇਂ ਕੋਲੇ ਦੀ ਖਾਨ ਹੁੰਦੀ ਆ, ਉਹ ਕੰਮ ਆ, ਸੋਨੇ ਦੀ ਖਾਨ 'ਚ ਫਿਰਦੇ ਆ ਆਪਾਂ। ਐ ਦੋਨੇ ਪਾਸੇ ਸੋਨਾ ਹੀ ਸੋਨਾ ਝਲਕਦਾ। ਦੇਖੋ ਕਿਆ ਬਾਤਾਂ ਨੇ। ਆਨੰਦ ਮੇਰੇ ਵੀਰਿਓ, ਆਨੰਦ ਸੋਨੇ ਦਾ। ਵਿੱਚ ਵਿੱਚ ਜਿਵੇਂ ਆਹ ਸੋਨਾ, ਆਹ ਤਾਂ ਹੁਣ 24 ਕੈਰਟ ਆ, ਆਹ 22 ਕੈਰਟ ਆ, ਇਹ ਪਾਣੀ ਨਾਲ ਖਰਾਬ ਹੋਇਆ, ਥੋੜਾ ਜਿਹਾ ਸੋਨਾ ਕਾਲਾ ਪਿਆ ਹੋਇਆ ਹੈ। ਤੇ ਉਹ ਗੱਲ ਆ ਮੇਰੇ ਵੀਰਿਓ, ਪਹੁੰਚ ਗਏ, ਉਹ ਲੱਗਿਆ ਬੋਰਡ ਗੰਡੂਆਂ ਦਾ ਸਿੱਧਾ, ਤੇ ਸਿੱਧਾ ਆਪਾਂ ਜਾਣਾ ਨਹੀਂ, ਸਾਹਮਣੇ ਖੇਤ ਆ, ਆਪਾਂ ਮੁੜਾਂਗੇ ਇੱਥੋਂ ਖੱਬੇ। ਤੇ ਘਰ ਦਿਖਾਈਏ ਤੁਹਾਨੂੰ, ਆਹ ਸਾਹਮਣੇ ਜ਼ਿਆਦਾ, ਇੱਕ ਤਾਂ ਉਰੇ ਬਾਹਲੇ ਦਰਖਤ ਭਰ ਆਏ ਦੀ, ਤੇ ਪਿਛਲੇ ਪਾਸੇ ਜਿਹੜੇ ਉਹ ਤਿੰਨ ਚਾਰ ਦਰਖਤ ਦਿੰਦੇ ਆ, ਉਹ ਘਰ ਆ ਭਾਈ ਮਾਮੇ ਦਾ ਸਾਡੇ ਦਾ। ਬਾਕੀ ਤਾਂ ਪਿੰਡ ਸਾਰਾ ਹੀ ਮਾਮਿਆਂ ਦਾ ਹੁੰਦਾ। ਇੱਥੇ ਬਾਹਲੀ ਵੋਟ ਵੀ ਹੈ ਨਹੀਂ, 300 ਵੋਟ ਹੋਣੀ ਆ ਮੇਰੇ ਹਿਸਾਬ ਨਾਲ ਪਿੰਡ ਦੀ। ਤੇ ਇਸ ਕਰਕੇ ਸਾਰੇ ਘਰ ਹੀ ਮਾਮਿਆਂ ਦੇ ਨੇ। ਤੇ ਤੁਹਾਨੂੰ ਦਿਖਾਉਣੇ ਆ ਕਿੱਥੋਂ ਮਾਮਿਆਂ ਦੀ ਜ਼ਮੀਨ ਚਾਲੂ ਹੁੰਦੀ ਆ। ਉਹ ਸਾਹਮਣੇ ਘਰ ਆ ਮਾਮੇ ਉਹਨਾਂ ਦਾ, ਉਹ ਸਾਹਮਣੇ ਜਿੰਨੇ ਉਹ ਸਾਹਮਣੇ ਖਿੰਡਵੇਂ ਜਿਹੇ ਘਰ ਦਿੰਦੇ ਆ, ਸਾਰੇ ਮਾਮਿਆਂ ਦੇ ਹੀ ਨੇ ਉਹ। ਤੇ ਨਾਨੇ ਹੋਣੀ ਮੇਰੇ ਪੰਜ ਭਾਈ ਸੀ, ਪੰਜਾਂ ਦੇ ਗਾਹਾਂ ਹੁਣ ਦੇਖ ਲਓ ਪਰਿਵਾਰ ਕਿਵੇਂ ਵੰਡੇ ਜਾਂਦੇ ਆ। ਪਹੁੰਚ ਗਏ ਜੀ, ਆ ਗਿਆ ਪਿੰਡ ਦਾ ਗੁਰਦੁਆਰਾ ਸਾਹਿਬ।
ਸਵਾਗਤ ਕੀਤਾ ਜਾਂਦਾ ਜੀ ਤੁਹਾਡਾ ਮੇਰੇ ਨਾਨਕੇ ਪਿੰਡ ਗੰਡੂਆਂ ਦੇ ਵਿੱਚ। ਚੱਲਦਾ ਕੰਬਾਈਨਾਂ ਦਾ ਕੰਮ ਮਾਰੋ ਮਾਰ। ਸਭ ਤੋਂ ਪਹਿਲਾ ਘਰ ਆਹ ਵਾ, ਇਹ ਪੁਰਾਣਾ ਘਰ ਸੀ। ਇਹ ਨਾਨੇ ਦੇ ਮੰਨ ਲਾ ਪੰਜਾਂ ਭਾਈਆਂ ਚ ਇੱਕ ਭਾਈ ਦਾ, ਤੇ ਆਹ ਉਹਨਾਂ ਨੇ ਹੁਣ ਕੋਠੀ ਪਾਈ ਆ। ਇੱਥੋਂ ਘਰ ਚਾਲੂ ਹੋ ਜਾਂਦੇ ਆ। ਸਭ ਤੋਂ ਪਹਿਲਾਂ ਪੁਰਾਣੇ ਘਰ ਇੱਥੇ ਸੀ। ਆਹ ਇੱਕ ਗੇਟ, ਇਹਦੇ ਅੰਦਰ ਪੰਜੇ ਘਰ ਇਹਦੇ ਅੰਦਰ ਸੀ, ਜਿਹੜਾ ਤੁਹਾਨੂੰ ਦਿਖਾਇਆ, ਆਹ ਲਾਸਟ ਸੀਗਾ। ਤੇ ਹੁਣ ਇੱਥੇ ਇਹ ਸਾਰੇ ਇੱਕ ਨਾਨੇ ਨੇ ਰੱਖ ਲਏ ਤੇ ਸਾਰੇ ਇੱਥੋਂ ਵੰਡੇ ਗਏ। ਹੁਣ ਆਹ ਘਰ ਇੱਥੋਂ ਚਾਲੂ ਹੋ ਗਏ ਜੀ। ਤੇ ਪਹਿਲਾ ਘਰ ਆਹ ਆ ਗਿਆ ਮੇਰੇ ਨਾਨੇ ਦਾ। ਉਹ ਤੋਂ ਬਾਅਦ ਜਿਵੇਂ ਨਾਨੇ ਦੇ ਦੂਜੇ ਭਾਈ ਨੇ, ਇੱਥੋਂ ਜ਼ਮੀਨ ਚਾਲੂ ਹੋ ਜਾਂਦੀ ਆ ਆਹ ਜਗ੍ਹਾ ਤੋਂ। ਤੇ ਇੱਥੋਂ ਲੈ ਕੇ ਉਹ ਸਾਹਮਣੇ ਜਿਹੜਾ ਰਾਹ ਜਾਂਦਾ, ਉਹ ਖੱਬੇ ਪਾਸੇ ਕੋਠੀ ਦੇ, ਇੱਕ ਸੱਜੇ ਪਾਸੇ ਦਰਖਤ ਨੇ, ਉਦੋਂ ਗਾਹਾਂ ਚਲੇ ਜਾਂਦਾ 10 ਕੁ ਕਿੱਲੇ। ਇਹ ਦੋਨੇ ਪਾਸੇ ਸੱਜੇ ਖੱਬੇ ਨਾਨਕਿਆਂ ਦੀ, ਮਾਮਿਆਂ ਨਾਨਿਆਂ ਦੀ ਜ਼ਮੀਨ ਆ ਸਾਰੀ ਇਹ। ਤੇ ਦੋਨੇ ਪਾਸੇ ਘਰ ਵੀ ਇਹਨਾਂ ਦੇ ਹੀ ਨੇ ਉਹ ਤੱਕ। ਸ਼ਾਬਾਸ਼, ਪਹੁੰਚ ਗਏ ਜੀ। ਅੰਦਰ ਤਾਂ ਸਰੋਂ ਢੇਰੀ ਲਾਈ ਬੈਠੇ ਨੇ, ਮਤਲਬ ਗੱਡੀ ਬਾਹਰ ਹੀ ਖੜਾਉਣੀ ਪਊ। ਇੱਥੇ ਹੀ ਲਾ ਦਿੰਦੇ ਆ ਸਾਈਡ ਤੇ। ਬਾਬਾ ਜੀ, ਕਿੱਥੇ ਚੱਲੇ ਆ ਫਿਰ ਆਪਾਂ ਅੱਜ?
ਅੱਜ ਧਰਨੇ ਤੇ।
ਧਰਨੇ ਤੇ ਕਹਿੰਦੇ ਪੁਤਲਾ ਫੂਕਣਾ।
ਪੁਤਲਾ ਫੂਕਣਾ ਕਹਿੰਦੇ, ਫੋਨ ਆਇਆ ਸੀਗਾ।
ਇਹ ਨਹੀਂ ਪਤਾ ਕਾਹਦੇ ਚੱਕਰ 'ਚ ਫੂਕਣਾ।
ਹਾਂ, ਇਹ ਨਹੀਂ ਪਤਾ।
ਪਰ ਪੁਤਲਾ ਫੂਕਣਾ। ਚੱਲਦੇ ਆ, 10 ਕੁ ਮਿੰਟ ਲੇਟ ਆ। ਅਸਲ ਵਿੱਚ 10 ਵੱਜ ਕੇ 15 ਮਿੰਟ ਤੇ ਫੋਨ ਆਇਆ, ਕਹਿੰਦੇ 10:30 ਆ ਜਾਓ। ਮੈਂ ਉਹੀ ਆ, ਮੈਂ ਨਹਾਉਣ ਲੱਗਿਆ ਸੀ, ਮੈਂ ਕਿਹਾ ਹੁਣ ਵਿੱਚ ਵਿਚਾਲੇ ਕੰਮ, ਹੁਣ ਕੰਮ ਨਿਬੇੜ ਕੇ ਚੱਲਦੇ ਆ।
ਮੌਕੇ ਤੇ ਹੀ ਆਇਆ। ਇੱਕ ਪਾਸਾ ਦਾ।
ਚਲੋ ਬਾਕੀ ਜਾ ਕੇ ਦੇਖਦੇ ਆ ਕੀ ਕਰਦੇ ਆ। ਤਹਿਸੀਲ ਦੇ ਮੂਹਰੇ ਇਕੱਠ ਆ। ਚਲੋ।
ਉਹਦੇ ਆ ਨਾ, ਤਹਿਸੀਲ ਦੇ ਮੂਹਰੇ ਆ।
ਆਪਣੀ ਤਹਿਸੀਲ ਦੇ ਮੂਹਰੇ ਜੀਐਨਈ ਕਾਲਜ ਕੋਲੇ ਜਾ ਕੇ ਪਤਾ ਲੱਗੂ, ਫਿਰ ਦਿਖਾਉਂਦੇ ਆ ਤੁਹਾਨੂੰ ਵੀ ਕੀ ਰੰਗ ਢੰਗ ਨੇ ਉੱਥੇ।
ਕੀ ਰੰਗ ਢੰਗ। ਓਕੇ।
ਓਕੇ ਜੀ। ਇੰਨੇ ਬੰਦੇ ਆਏ ਹੋਏ ਨੇ ਡਕੌਂਦਾ ਦੇ। ਗਿੱਲਾਂ ਤਹਿਸੀਲ ਦੇ ਸਾਹਮਣੇ ਪੁਤਲਾ ਫੂਕਿਆ। ਆਸਤਾਂ ਦਾ ਹੁਣ ਦੱਸ ਇੱਧਰ, ਆਸਤਾਂ ਦਾ ਟਾਈਮ ਕਿੰਨੇ ਵਜੇ ਦਾ ਕੱਲ੍ਹ ਨੂੰ?
ਆਸਤਾਂ ਦਾ 3 ਵਜੇ ਦਾ।
ਦੁਪਹਿਰ ਦਾ ਕਿ ਤੜਕੇ ਦਾ?
ਤੜਕੇ 3 ਵਜੇ।
ਤੜਕੇ 3 ਵਜੇ। ਲੰਬੜਦਾਰ ਇਕੱਠੇ ਹੋ ਕੇ ਚੁਗਣਗੇ, ਲੰਬੜਦਾਰ ਸਾਹਿਬ ਭੱਜ ਗਏ ਉਧਰ ਨੂੰ।
ਉਹ ਚੱਲੇ ਆ ਲੰਬੜਦਾਰ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾ।
ਗੱਡੀ ਦੀ ਸਰਵਿਸ ਕਰਾਉਣ ਆਏ ਹੋਏ ਸੀਗੇ। ਦੁਪਹਿਰ ਦੇ ਆਏ ਆ 11, 11:15 ਵਜੇ ਦੇ, ਸ਼ਾਮ ਦੇ 6:30 ਹੋ ਗਏ, ਨਾ 7 ਵੱਜ ਗਏ, 5 ਮਿੰਟ ਰਹਿ ਗਏ 7 ਵੱਜਣ ਤੇ। ਬਸ ਆਹੀ ਆਪਣੇ ਵਾਲੀ ਗੱਡੀ ਰਹਿ ਗਈ, ਬਾਕੀ ਸਭ ਭੱਜ ਗਏ। ਇੱਥੇ ਕੋਈ ਬੰਦਾ ਨਹੀਂ ਹੈਗਾ। ਜਿਹੜੇ ਸਾਫ਼ ਕਰਦੇ ਵਿਚਾਰੇ ਆਹੀ ਰਹਿ ਗਏ, ਸਭ ਖਾਲੀ ਹੋ ਗਿਆ। ਇੱਕ ਇਹਨਾਂ ਦਾ ਸਿਸਟਮ ਬਹੁਤ ਗਲਤ ਆ ਯਾਰ ਇੱਥੇ। ਅਪਾਇੰਟਮੈਂਟ ਲੈ ਕੇ ਵੀ ਬੰਦੇ ਨੂੰ ਹਨੇਰੇ ਤੱਕ ਖੱਜਲ ਕਰਨਾ, ਇੱਕ ਨਵਾਂ ਸ਼ੋਸ਼ਾ। ਗੱਡੀ ਵਾਸ਼ਿੰਗ ਰਹਿਣ ਦਿਓ, ਸਰਵਿਸ ਕਰ ਦਿੰਦੇ ਆ। ਮੈਂ ਕਿਹਾ ਵਾਸ਼ਿੰਗ ਹਰੇਕ ਵਾਰੀ ਥੋੜ੍ਹਾ ਹੁੰਦਾ, ਹਰੇਕ ਵਾਰੀ ਵਾਸ਼ਿੰਗ ਰਹਿਣ ਦਿਓ, ਇੱਕ ਅੱਧੀ ਵਾਰੀ ਹੁੰਦਾ ਕਿਤੇ, ਵਾਸ਼ਿੰਗ ਰਹਿਣ ਦਿਓ, ਕੋਈ ਨਹੀਂ। ਤੀਜੀ ਵਾਰੀ ਵਾਲੇ ਕਹਿੰਦੇ ਵਾਸ਼ਿੰਗ ਰਹਿਣ ਦਿਓ, ਇੱਦਾਂ ਹੀ ਕਰ ਦਿੰਦੇ ਆ। ਚਲੋ, ਐਤਕੀਂ ਪੀਪੀਆਂ ਵੀ ਘਰ ਨੂੰ ਲੈ ਕੇ ਚੱਲੇ, ਮੈਂ ਕਿਹਾ ਕੰਮ ਆਉਣਗੀਆਂ। ਖਾਲੀ ਪੀਪੀਆਂ ਇਹ ਤਾਂ ਇੱਥੇ ਪਾ ਕੇ ਫਿਰ ਰੱਖ ਲੈਂਦੇ ਆ, ਬਾਲਟੀ ਵੀ ਉਹਦੇ ਵਾਲੀ, ਯੂਰੀਏ ਵਾਲੀ, ਪੀਪੀਆਂ ਤੇਲ ਵਾਲੀਆਂ ਲੈ ਲਈਆਂ, ਨਾਲ ਕੰਮ ਆਉਣਗੀਆਂ। ਮੈਂ ਕਿਹਾ ਆ ਲੇਟ ਦੇ ਕਾਰੇ ਸਾਰੇ ਆਪ ਚਲੇ ਗਏ, ਸਾਰੇ ਮੈਟ ਪੱਟ ਤੇ ਹੀ ਦੇਤੀ ਲੈ, ਸਾਰੇ ਮੈਟ ਹੀ ਕੱਢਤੇ ਵਿੱਚੋਂ। ਇਹਨਾਂ ਤੇ ਪਾਲਸ਼ ਮਾਰਤੀ, ਜਿੱਥੇ ਨਹੀਂ ਮਾਰੀ ਦੀ ਉੱਥੇ ਪਾਲਸ਼ ਠੋਕਤੀ। ਬਈਆਂ ਦੇ ਕੰਮ ਆ, ਜਿੱਥੇ ਮਾਰਨੀ ਸੀ ਇੱਥੇ ਕਿਸੇ ਨੇ ਮਾਰੀ ਨਹੀਂ। ਆ ਦੇਖ ਲਓ, ਹੁਣ ਨਿਕਲੇ ਆ ਏਜੰਸੀ ਚੋਂ, ਟਾਈਮ ਹੋ ਗਿਆ 7:25 ਦਾ। ਸਾਰੇ ਏਜੰਸੀ ਵਾਲੇ ਬੰਦੇ ਚਲੇ ਗਏ, ਪਰ ਸਿਸਟਮ ਨਹੀਂ ਵਧੀਆ। ਸਾਰੇ ਪਤੰਦਰਾਂ ਨੇ ਮੈਟ ਹੀ ਤੀ ਦੇਤੀ, ਮੈਟ ਖਰਾਬ ਕਰਤੇ ਸਾਰੇ, ਦੁਬਾਰਾ ਪਟਾ ਕੇ ਨਵੇਂ ਸਿਰੇ ਲਵਾਏ। ਜਦੋਂ ਪਤਾ ਹੀ ਨਹੀਂ ਜਿਹੜੇ ਭਈਆਂ ਨੂੰ, ਉਹਨਾਂ ਨੂੰ ਜਾਂ ਤਾਂ ਕੋਲੇ ਸਿਰ ਤੇ ਖੜ ਕੇ ਕਰਾਓ ਕਮ ਸੇ ਕਮ ਬੰਦੇ ਤੁਸੀਂ, ਹਨਾ। ਇੱਕ ਤੁਹਾਨੂੰ ਹੋਰ ਦੱਸਾਂ, ਤੀਜੀ ਵਾਰੀ ਹੋਇਆ ਐਤਕੀਂ ਇਹ। ਹਨੇਰ ਨੇ ਤਹਿ ਤੋੜਤੀ, ਇੰਨੀ ਜ਼ਿਆਦਾ ਹਨੇਰੀ ਚੱਲਦੀ ਆ ਨਾ। ਬਾਹਰ ਤਾਂ ਵੈਸੇ ਦੀਂਹਦਾ ਵੀ ਨਹੀਂ ਹੋਣਾ, ਕੋਈ ਲਾਈਟ ਵੀ ਹੈ ਨਹੀਂ। ਸਮਾਂ ਹੋ ਗਿਆ 10 ਕੁ ਵਜੇ ਦਾ ਰਾਤ ਦਾ। ਮਿੱਟੀ ਓ ਮਿੱਟੀ ਦੀਂਹਦੀ ਆ ਉੱਤੇ। ਬਹੁਤ ਜ਼ਿਆਦਾ ਹਨੇਰ ਚੱਲਦਾ। ਬੱਦਲ ਬੁੱਦਲ ਪੂਰਾ ਬਣਿਆ ਹੋਇਆ, ਪਰ ਮੀਂਹ ਤੋਂ ਹਜੇ ਤੱਕ ਬਚਾਅ, ਪਵੇ ਬਨਾ। ਮਾੜੀ ਮਾੜੀ ਭੂਰ ਜਿਹੀ ਪੈਂਦੀ ਆ।